ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ, ਪਿਛਲੇ 2 ਕੁ ਦਿਨ ਪਹਿਲਾਂ ਅਜੀਤ ਅਖਬਾਰ ਵਿੱਚ ਸਤਨਾਮ ਮਾਣਕ ਉਹਨਾਂ ਦਾ ਇੱਕ ਬਹੁਤ ਵੱਡਾ ਲੇਖ ਛਪਿਆ, ਜਿਸ ਦਾ ਮੁੱਦਾ ਸੀ ਕਿ ਵਿਰੋਧੀ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਹਾਸ਼ੀਏ ਤੇ ਰੱਖਣਾ ਚਾਹੁੰਦੇ ਨੇ। ਦੇਖੋ ਜੀ, ਇਹਦੇ ਤੇ ਕੋਈ ਅਤਕਥਨੀ ਹੈ ਨਹੀਂ। ਵਿਰੋਧੀ ਕਦੋਂ ਚਾਹੁਣਗੇ ਵੀ ਜਿਹੜਾ ਪਿਛਲੇ 10-15 ਸਾਲ ਤੋਂ ਲੱਗ ਕੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਇੰਨਾ ਕਮਜ਼ੋਰ ਕਰਤਾ ਆ ਤਾਂ ਕਿ ਉਹ ਦੁਬਾਰਾ ਛੇਤੀ ਉੱਠ ਨਾ ਸਕੇ ਤੇ ਉਹ Punjab ਨੂੰ ਲੁੱਟ ਕੁੱਟ ਥੱਲੇ ਸੁੱਟ ਸਕਣ। Shiromani Akali Dal ਹੀ Punjab ਦਾ ਰਾਖਾ ਆ, ਬਾਕੀ ਸਭ ਲੁੱਟਣ ਵਾਲੇ, ਕੁੱਟਣ ਵਾਲੀਆਂ ਤੇ ਥੱਲੇ ਸੁੱਟਣ ਵਾਲੀਆਂ ਕਲਾਸਾਂ ਨੇ, ਜਮਾਤਾਂ ਨੇ। ਸੋ ਉਹ ਕਦੋਂ ਚਾਹੁਣਗੇ ਵੀ ਇਹ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਖੜ੍ਹਾ ਹੋਵੇ? ਸੋ ਉਹ ਤਾਂ ਆਪਣਾ ਜ਼ੋਰ ਲਾਉਂਦੇ ਹੀ ਰਹਿਣਗੇ। ਕਾਂਗਰਸ ਵੇਲੇ ਸਿੱਖਾਂ ਤੇ ਕਤਲੇਆਮ, ਜ਼ੁਲਮ ਢਾਉਣ ਵਾਲੇ ਜਿਹੜੇ ਕਰਿੰਦੇ ਸੀ, ਉਹ ਤਾਂ ਅਕਸਰ ਪੁਲਿਸ ਵਾਲੇ ਹੀ ਸੀ। ਤੇ ਨਸ਼ੇ ਦੀ ਤਸਕਰੀ ਵੀ ਜਿਹੜੀ ਆ ਉਹ ਪੁਲਿਸ ਦੀ ਸਰਪ੍ਰਸਤੀ ਤੋਂ ਬਿਨਾਂ ਕਿਸੇ ਹਾਲਤ ਵਿੱਚ ਨਹੀਂ ਹੋ ਸਕਦੀ। ਇਹ ਤਾਂ ਭਾਵੇਂ ਪੁਲਿਸ ਨੇ ਇਸ ਨੂੰ ਰੋਕਣਾ ਹੁੰਦਾ, ਪਰ ਇਹਦੇ ਵਿੱਚ ਵੱਡੇ ਲੈਵਲ ਤੇ ਵੀ ਪੁਲਿਸ ਵੀ ਜਿਹੜੀ ਹੈਗੀ ਆ ਇਹ ਸ਼ਾਮਲ ਹੁੰਦੀ ਆ। ਭਾਵੇਂ ਵੱਡੇ ਅਫਸਰ ਜ਼ਰੂਰ ਇਹ 'ਤੇ ਕੋਈ ਇਤਰਾਜ਼ ਕਰਨ ਜਾਂ ਕੋਈ ਵੱਡੇ ਵੱਡੇ ਇਹਦੇ ਖਿਲਾਫ ਤਰਕ ਦੇਣ, ਪਰ ਥੱਲੜੇ ਲੈਵਲ 'ਤੇ ਜਿਹੜੀ ਪੁਲਿਸ ਦੀ ਨਫਰੀ ਆ ਉਹ ਬਹੁਤ ਵੱਡੇ ਹੱਦ ਤੱਕ ਇਸ ਕੰਮ 'ਚ ਸ਼ਾਮਲ ਹੁੰਦੀ ਆ। ਤੇ ਇਹਨਾਂ ਦੋਹਾਂ ਚੀਜ਼ਾਂ ਦਾ ਸੁਮੇਲ ਜਿਹੜਾ ਬੇਅੰਤੇ ਤੇ ਗਿੱਲ ਦੇ ਵੇਲੇ ਸਿੱਖਾਂ ਤੇ ਨੌਜਵਾਨਾਂ ਤੇ ਤਸ਼ੱਦਦ ਜ਼ੁਲਮ ਕਰਨ ਦਾ ਭਾਗੀ ਵੀ ਰਿਹਾ ਹੋਊਗਾ, ਤੇ ਬਾਅਦ ਵਿੱਚ ਵੀ ਨਸ਼ਾ ਤਸਕਰੀ ਦੇ ਵਿੱਚ ਉਹ ਆਪ ਫੜਿਆ ਗਿਆ, ਨਸ਼ਾ ਕਰਨ ਤੇ ਨਸ਼ਾ ਤਸਕਰੀ ਦੇ ਕੇਸ ਵਿੱਚ ਇੱਕ ਫੜਿਆ ਗਿਆ ਥਾਣੇਦਾਰ ਸਤਪਾਲ, ਜਿਸ ਨੂੰ ਕਿ ਇਹਨਾਂ ਜੁਰਮਾਂ ਦੇ ਵਿੱਚ ਹੀ ਨੌਕਰੀ ਤੋਂ ਫਾਰਗ ਕਰਤਾ ਗਿਆ। ਅੱਜ ਕੱਲ੍ਹ ਉਹ ਫਿਰ ਹੁਣ ਉਹਨੇ ਆਪਦੀ ਜਾਨ ਵੀ ਬਚਾਉਣੀ ਸੀ, ਕਿਸ ਤਰ੍ਹਾਂ ਕੇਸ ਨੂੰ ਕਮਜ਼ੋਰ ਕਰੇ, ਕਿਸ ਤਰ੍ਹਾਂ, ਤਾਂ ਫਿਰ ਉਹ ਝਾੜੂ ਦੇ ਅੜਿੱਕੇ ਆ ਗਿਆ। ਉਹ ਦੀਆਂ ਮੈਂ ਤੁਹਾਨੂੰ ਤਸਵੀਰ ਦਿਖਾ ਹੀ ਦਿੰਦਾ ਆ। ਆਹ ਬੰਦਾ ਆ ਉਹ ਜਿਹੜਾ ਕਿ ਨਸ਼ਾ ਤਸਕਰੀ ਦੇ ਤੇ ਨਸ਼ੇ ਦੇ ਕੇਸ ਦੇ ਵਿੱਚ ਆਪ ਨੌਕਰੀ ਤੋਂ ਕੱਢਿਆ ਗਿਆ, ਤੇ ਹੁਣ ਉਸ ਤੋਂ ਬਾਅਦ ਉਹ ਆ ਬੈਠਾ ਆ, ਉਹ ਹਰੀ ਕਮੀਜ਼ ਵਾਲਾ ਸਤਪਾਲ ਆ, ਇੱਧਰ ਨਸ਼ੇੜੀ ਖੋਸਾ ਆ, ਉਹ ਪਰੇ ਮੁੱਖ ਮੰਤਰੀ ਭਗਵੰਤ, ਝਾੜੂ ਮੁੱਖ ਮੰਤਰੀ ਦਾ ਜਿਹੜਾ ਮੀਡੀਆ ਸਲਾਹਕਾਰ।
ਬਲਤੇਜ ਪੰਨੂ, ਉਹ ਇਸ ਨੂੰ ਚਾਬੀ ਭਰ ਕੇ ਛੱਡ ਰਿਹਾ ਆ ਤੇ Shiromani Akali Dal ਦੇ ਖਿਲਾਫ ਜਿਹੜਾ ਕੂੜ ਪ੍ਰਚਾਰ ਤੇ ਲਾਇਆ ਇਹਨੂੰ, ਤੇ ਵੱਡੇ ਪੱਧਰ ਤੇ ਇਹ ਜਿਹੜਾ Shiromani Akali Dal ਦੇ ਖਿਲਾਫ ਕੂੜ ਪ੍ਰਚਾਰ ਕਰ ਰਿਹਾ ਹੈ। ਸੋ ਇਹ ਭੁੱਲ ਜਾਓ, ਅਕਾਲੀ ਵੀ ਭੁੱਲ ਜਾਣ ਜਾਂ ਹੋਰ ਪੱਤਰਕਾਰ ਵੀ ਜਿਹੜੇ Punjab ਪ੍ਰਤੀ ਸੁਹਿਰਦ ਨੇ ਜਾਂ ਜਿਹੜਾ Punjab ਦਾ ਭਲਾ ਲੋਚਦੇ ਲੋਕ ਨੇ, ਵੀ ਜਿਹੜੇ ਵਿਰੋਧੀ ਨੇ ਉਹ ਕਿਸੇ ਤਰ੍ਹਾਂ ਦਾ ਵੀ ਅਕਾਲੀਆਂ ਪ੍ਰਤੀ ਜਾਂ Punjab ਪ੍ਰਤੀ ਕੋਈ ਆਪਣਾ ਨਰਮ ਰਵੱਈਆ ਕਦੇ ਵੀ ਅਪਣਾਉਣਗੇ ਵੀ ਅਕਾਲੀ ਦੁਬਾਰਾ ਖੜ੍ਹੇ ਹੋ ਸਕਣ, ਤਾਂ ਇਹ ਨਵੇਂ ਨਵੇਂ ਸੰਦ ਕੱਢ ਕੇ ਲਿਆਉਂਦੇ ਰਹਿਣਗੇ। ਤੇ ਸਾਨੂੰ Punjab ਦੇ ਲੋਕਾਂ ਨੂੰ ਅਸੀਂ ਇਹਨਾਂ ਦਾ ਕਰਤੂਤਾਂ ਵੇਖ ਲਈਆਂ ਨੇ, ਕੀ ਇਹਨਾਂ ਨੇ Punjab ਦਾ ਹਾਲ ਕਰਤਾ ਆ 2 ਸਾਲਾਂ ਦੇ ਵਿੱਚ ਵਿੱਚ, ਕਿੱਥੇ ਨਸ਼ਾ ਕਿੰਨੇ ਗੁਣਾ ਵੱਧ ਗਿਆ ਤੇ ਜੋ ਹਾਲਾਤ ਸਾਡੇ ਸਾਹਮਣੇ ਨੇ। ਲੋਕਾਂ ਨੇ ਇਸ ਵਾਰੀ ਜਿਹੜੀ ਲੋਹੜੀ ਆ, ਮੇਰੇ ਖਿਆਲ ਨਹੀਂ 70 ਸਾਲਾਂ 'ਚ ਜਾਂ ਕਦੇ ਵੀ ਲੋਹੜੀ ਇਸ ਤਰ੍ਹਾਂ ਦੀ ਮਨਾਈ ਹੋਵੇ ਵੀ ਮੌਜੂਦਾ ਸਰਕਾਰ ਦਾ ਵੀ ਲੋਹੜੀ ਜਿਹੜੀ ਆ ਸਾਰੀ ਉਹਦੇ ਨਾਂ ਤੇ ਫੂਕੀ ਗਈ ਹੋਵੇ। ਬਹੁਤ ਵੀਡੀਓ ਆਈਆਂ ਨੇ, ਲੋਕਾਂ ਨੇ ਝਾੜੂ ਨੂੰ ਫੂਕ ਫੂਕ ਕੇ ਲੋਹੜੀ ਮਨਾਈ ਆ। ਇੰਨਾ ਲੋਕ ਦੁਖੀ ਹੋ ਚੁੱਕੇ ਨੇ 2 ਸਾਲਾਂ ਦੇ ਵਿੱਚ ਹੀ, ਤੇ ਪਤਾ ਨਹੀਂ ਹੁਣ ਬਾਕੀ ਦਾ ਸਮਾਂ ਅਜੇ ਕਿਵੇਂ ਕੱਢਣਗੇ। ਪਰ ਇਹ ਨਹੀਂ ਕਦੇ ਵੀ ਉਮੀਦ ਕਰਨੀ ਚਾਹੀਦੀ ਵੀ ਇਹ ਸੱਤਾ ਜਿੰਨੀ ਲੈਣੀ ਸੌਖੀ ਆ ਉਨੀ ਛੱਡਣੀ ਔਖੀ ਆ। ਉਹਨੇ ਕਿਸੇ ਵੀ ਹਾਲਤ ਵਿੱਚ ਕੋਈ ਨਰਮਾਈ ਨਹੀਂ, ਕੋਈ ਨਹੀਂ, ਇਸ ਦੀ ਉਮੀਦ ਨਹੀਂ ਕਰਨੀ ਚਾਹੀਦੀ। ਤੇ ਝਾੜੂ ਆਪਣਾ ਹਰ ਹੀਲਾ ਵਰਤ ਕੇ ਸੱਤਾ ਨਾਲ ਚਿੰਬੜਿਆ ਰਿਹਾ। ਇਹਦੇ ਵਿੱਚ ਪੈਸਾ ਬਹੁਤ ਇਨਵੋਲਵ ਹੋ ਗਿਆ। ਪੈਸਾ ਵੇਖੋ, ਰੇਤਾ ਜਿਹੜੀ ਆ 4 ਗੁਣਾ 5 ਗੁਣਾ ਰੇਟ ਵੱਧ ਗਏ ਨੇ, ਜਿਹੜਾ ਕਿ 40-50 ਹਜ਼ਾਰ ਕਰੋੜ ਰੁਪਏ ਦੀ ਗੱਲ ਕਰਦਾ ਸੀ ਜੇ ਵੀ ਅਸੀਂ ਇਕੱਠਾ ਕਰ ਲੈਣਾ ਆ, ਤੇ ਸਿਰਫ 35 ਕਰੋੜ ਰੁਪਈਆ ਇਕੱਠਾ ਸਰਕਾਰੀ ਖਜ਼ਾਨੇ ਗਿਆ। ਬਾਕੀ 4-5 ਗੁਣਾ 50,000 ਕਰੋੜ ਰੁਪਈਆ ਇਹਨਾਂ ਨੇ ਜਿਹੜੇ ਉਦੋਂ ਦੇ ਰੇਟ ਸੀ ਉਹਦੇ ਨਾਲ ਐਸਟੀਮੇਟ ਲਾਇਆ ਸੀ, ਤੇ ਜਿਹੜਾ 4 ਗੁਣਾ ਰੇਤਾ ਵੱਧ ਕੇ ਹੁਣ ਵੇਖੋ ਵੀ ਉਹ ਕਿੰਨਾ ਪੈਸਾ ਕਮਾਇਆ ਹੋਊਗਾ, ਤਾਂ ਸਰਕਾਰੀ ਖਜ਼ਾਨੇ ਸਿਰਫ 35 ਕਰੋੜ ਆਇਆ ਆ। ਬਾਕੀ ਸਾਰਾ ਪੈਸਾ ਝਾੜੂ ਨੇ ਲੁੱਟਿਆ ਆ, ਆਪ ਲੁੱਟਿਆ ਤੇ ਦਿੱਲੀ ਪਹੁੰਚਾਇਆ, Punjab 'ਚ ਰਿਹਾ ਤੇ ਦਿੱਲੀ ਪਹੁੰਚਾਇਆ। ਸੋ ਇਹ ਤਾਂ ਲੁੱਟ ਚੱਲਦੀ ਰਹਿਣੀ ਹੈ ਜਿੰਨਾ ਚਿਰ ਇਹ ਝਾੜੂ ਨੂੰ, ਜਿਵੇਂ ਲੋਹੜੀ ਮਨਾਈ ਲੋਕਾਂ ਨੇ, ਇਹਨਾਂ ਨੂੰ ਘਰੇ ਨਹੀਂ ਤੋਰਿਆ ਜਾਂਦਾ। ਇਹ ਤਾਂ ਭੁੱਲ ਜਾਣ ਲੋਕ ਵੀ ਹੁਣ ਇਹ ਕਿਤੇ ਭਲਾਈ ਕਰ ਦੇਣਗੇ ਜਾਂ ਕੁਛ। ਇਹਨਾਂ ਨੇ ਆਪਦੇ ਖਜ਼ਾਨੇ ਭਰਨੇ ਨੇ, ਘਰ ਭਰਨੇ ਨੇ ਤੇ ਗਹਿਣੇ ਬਣਾਉਣੇ ਨੇ। ਤੇ ਜਿਹੜੇ ਆ ਰਹੀਆਂ ਨੇ ਸਕੀਮ ਕਨਸੋਆਂ ਵੀ ਬਾਹਰਲੇ ਮੁਲਕਾਂ 'ਚ ਰਾਜ ਮਾਤਾ ਜੀ ਗੇੜੇ ਬਹੁਤ ਮਾਰਨ ਲੱਗ ਪਏ ਨੇ ਤੇ ਵਿਨੀਪੈਗ 'ਚ ਭੈਣ ਜੀ ਹੁਣੀ ਬਹੁਤ ਵੱਡੀਆਂ ਵੱਡੀਆਂ ਜਾਇਦਾਦਾਂ ਖਰੀਦ ਰਹੇ ਨੇ। ਉਹ ਸਾਰਾ ਕੁਝ ਚੱਲਦਾ ਰਹਿਣਾ, ਹੁਣ ਉਹ ਤਾਂ ਕੋਈ ਰੋਕ ਨਹੀਂ ਸਕਦਾ। ਸੋ ਇਹ ਤਾਂ ਲੋਕ ਹੀ ਸਮਝਣ। ਲੋਕ ਸਭਾ ਚੋਣਾਂ ਆਉਣ ਵਾਲੀਆਂ, ਉਹਦੇ ਵਿੱਚ ਸ਼ੀਸ਼ਾ ਵਿਖਾਇਆ ਜਾ ਸਕਦਾ ਤੇ ਫਿਰ 27 ਦੇ ਵਿੱਚ ਇਹਨਾਂ ਨੂੰ ਘਰ ਨੂੰ ਤੋਰਿਆ ਜਾ ਸਕਦਾ ਆ। ਪਰ ਜੇ ਇਹ ਸੋਚੀਏ ਵੀ ਕੋਈ ਨਰਮਾਈ ਵਰਤਣਗੇ ਕਿਸ ਤਰ੍ਹਾਂ ਵੀ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਨਾ ਹੋਵੇ, ਇਹ ਨਹੀਂ ਹੋ ਸਕਦਾ। ਇਹਨਾਂ ਆਪਦਾ ਹਰ ਹੀਲਾ ਇਹ ਵਰਤਣਾ ਹੀ ਆ। ਇਹਦਾ ਲੋਕਾਂ ਨੇ ਸਾਥ ਦੇਣਾ ਤੇ ਆਪਣਾ ਆਪ ਬਚਾਅ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੇ, ਤਾਂ ਹੀ ਗੱਲ ਬਣੂਗੀ। ਧੰਨਵਾਦ ਜੀ।